ਜਿਹੜੀਆਂ ਕੱਸੀਆਂ 'ਚ ਪਾਣੀ ਆ ਗਿਆ 40-40 ਸਾਲਾਂ ਬਾਅਦ, ਤੇ ਲੋਕ ਇਹ ਕਹਿ ਰਹੇ ਨੇ ਜੀ 35 ਸਾਲ ਬਾਅਦ ਪਾਣੀ ਆਇਆ ਸਾਡੇ, ਅਸੀਂ ਪਾਣੀ ਇਸ ਕੱਸੀ 'ਚ ਦੇਖਿਆ। ਬਿਜਲੀ ਬਚੂਗੀ, ਥੱਲੇ ਵਾਲਾ ਪਾਣੀ ਬਚੂਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਜਿਹੜਾ ਪੰਜਾਬ ਦੇ ਕਿਸਾਨਾਂ ਦੇ ਨਾਲ ਵਾਅਦਾ ਕੀਤਾ ਸੀ, ਉਸ ਨੂੰ ਪੂਰਾ ਕਰਕੇ ਦਿਖਾਇਆ। ਆਪਣੇ ਫੈਸਲਿਆਂ ਸਦਕਾ ਪੰਜਾਬ ਦੀਆਂ ਟੇਲਾਂ ਤੱਕ ਨਹਿਰੀ ਪਾਣੀ ਯਕੀਨੀ ਬਣਾਇਆ।
ਆਪਣੇ ਪਹਿਲਾਂ ਖਾਲਾ ਕੱਚਾ ਜਾ ਰਿਹਾ ਸੀ, ਆਪਣੇ 10,000 ਫੁੱਟ ਪਾਈਪਲਾਈਨ ਪਈ ਆ, ਬਹੁਤ ਵਧੀਆ ਕੰਮ ਉਹਦਾ ਨਿਬੜਿਆ ਬਾਈ, ਪਾਣੀ ਆਉਣ ਲੱਗ ਗਿਆ।
ਸਾਡੇ ਖੇਤ 'ਚ ਪਾਈਪਲਾਈਨ ਪਾਈ ਆ ਤੇ ਪਹਿਲਾਂ ਸਾਡੇ ਖੇਤ 'ਚ ਪਾਣੀ ਨਹੀਂ ਸੀ ਪਹੁੰਚ ਰਿਹਾ, ਹੁਣ ਸਾਨੂੰ ਸੌਖਾ ਹੋ ਗਿਆ। ਨਹੀਂ ਅੱਗੇ ਰਾਤ ਨੂੰ ਸਾਨੂੰ ਪਾਣੀ ਦੀ ਦਿੱਕਤ ਬਹੁਤ ਆ ਰਹੀ ਸੀ, ਇਸ ਕਰਕੇ ਹੁਣ ਸਾਡੇ ਖੇਤ 'ਚ ਪਾਣੀ ਪੂਰਾ ਵਧੀਆ ਆ ਰਿਹਾ ਵਾ।
ਪਿਛਲੇ 15 ਸਾਲ ਤੋਂ ਖਾਲੇ ਖੂਲੇ ਬੰਦ ਸੀ ਤੇ ਪੰਜਾਬ ਸਰਕਾਰ ਦੇ ਉਦਮ ਸਦਕਾ ਸਾਡੇ ਅਖੀਰਲੇ ਕਿੱਲੇ ਤੱਕ ਪਾਣੀ ਪਹੁੰਚਿਆ। 600 ਕਿੱਲੇ ਨੂੰ ਪਾਣੀ ਮਿਲਿਆ ਜੀ। ਹੁਣ ਸਾਨੂੰ ਮੋਟਰਾਂ ਚਲਾਉਣ ਦੀ ਜ਼ਰੂਰਤ ਨਹੀਂ ਪੈਂਦੀ, ਪਹਿਲਾਂ ਸਾਡੀਆਂ ਲਗਾਤਾਰ ਮੋਟਰਾਂ ਚੱਲਦੀਆਂ ਸੀ।
ਤੇ ਮੈਂ ਸੋਚਦਾ ਕਿ 3200 ਬੰਦਾ, ਸਰ ਮੂੰਹ ਦਾ ਕਹਿਣਾ ਹੁੰਦਾ ਜੇ, 3200 ਬੰਦਾ ਸਾਡੇ ਮਿਲਟਰੀ ਦੇ ਜਵਾਨਾਂ ਨੇ, ਸਾਡੇ ਦੂਸਰੇ ਜਿਹੜੇ ਵੱਖ-ਵੱਖ ਥਾਵਾਂ ਤੋਂ, ਵੱਖ-ਵੱਖ ਧਾਰਮਿਕ ਸੰਸਥਾਵਾਂ ਤੋਂ ਵੀ ਮੇਰੇ ਲੈ ਕੇ ਆਏ, ਉਹਨਾਂ ਨੇ ਕੱਢ ਲਿਆ। ਜੇ ਨਾ ਕੱਢਦੇ ਸਰ, ਮੈਂ ਖੁਦ ਸ਼ਾਇਦ 29 ਤਰੀਕ ਸੀਗੀ, ਨੰਗਲ ਸੋਲ ਪਿੰਡ ਦੇ ਵਿੱਚ ਗਿਆ ਤੇ ਮੈਂ ਦੇਖਿਆ ਕਿ ਲੋਕ ਕਿੱਦਾਂ ਕੋਠਿਆਂ ਤੇ ਚੜ੍ਹ ਕੇ ਆਵਾਜ਼ਾਂ ਮਾਰਦੇ, ਕਿੱਦਾਂ ਵਿਚਾਰੇ ਕਹਿੰਦੇ ਕਿ ਸਾਨੂੰ ਲੈ ਜਾਓ, ਕਿੱਦਾਂ ਵਿਚਾਰੇ ਕੋਠਿਆਂ ਤੇ ਬੈਠੇ ਨਿਆਣੇ ਹੱਥਾਂ 'ਚ ਫੜੇ ਦੁੱਧ ਮੰਗਦੇ ਆ, ਕਿੱਦਾਂ ਪਾਣੀ ਮੰਗਦੇ ਆ। ਬਹੁਤ ਹੀ ਭਿਆਨਕ ਦੌਰ ਸੀਗਾ। ਪੰਜਾਬੀ ਦਾ ਇੱਕ ਬਹੁਤ ਵੱਡਾ ਸ਼ਾਇਰ ਹੋਇਆ, ਇਨਕਲਾਬੀ ਸ਼ਾਇਰ ਅਵਤਾਰ ਪਾਸ਼, ਉਹਦੀ ਇੱਕ ਨਜ਼ਮ ਦੇ ਵਿੱਚ ਲਾਈਨ ਆ ਕਿ ਇੰਜ ਵੀ ਹੋਣਾ ਸੀ ਸਾਡੇ ਸਮਿਆਂ ਦੇ ਵਿੱਚ। ਸਾਡੇ ਸਮਿਆਂ 'ਚ ਅਸੀਂ ਜਿਹੜੇ ਦੌਰ ਦੇਖੇ ਆ, 88 ਦਾ ਹੜ੍ਹ ਵੀ ਦੇਖਿਆ ਸੀ ਅਸੀਂ, 84 ਵੀ ਦੇਖੀ ਅਸੀਂ, ਕਰੋਨਾ ਵੀ ਵੇਖਿਆ ਔਰ ਅਸੀਂ ਹੁਣ ਇਹ ਜਿਹੜੀ ਤਬਾਹੀ ਦੇਖੀ ਆ, ਇਹਦੇ ਤੋਂ ਕਈ ਸਬਕ ਵੀ ਸਿੱਖੇ ਆ ਤੇ ਕਈ ਚੀਜ਼ਾਂ ਜਿਹੜੀਆਂ ਪਤਾ ਹੀ ਨਹੀਂ ਕਿ ਕੀ ਹੋ ਸਕਦੀਆਂ, ਉਹ ਵੀ ਆਪਣੀ ਅੱਖੀਂ ਜਿਹੜੀਆਂ ਦੇਖੀਆਂ। ਤੁਸੀਂ ਸਾਰੇ ਉਹ ਲੋਕ ਜੇ ਜਿਨ੍ਹਾਂ ਨੇ ਪਿਛਲੀ 24-25 ਤਰੀਕ ਤੋਂ ਲੈ ਕੇ ਹੁਣ ਤੱਕ ਬਹੁਤ ਲੋਕਾਂ ਦੀ ਮਦਦ ਕੀਤੀ ਹੈ। ਪੰਜਾਬ ਦਾ ਕੋਈ ਹਿੱਸਾ ਇਦਾਂ ਦਾ ਨਹੀਂ ਰਿਹਾ ਜਿੱਥੋਂ ਪੰਜਾਬੀ, ਜਿੱਥੋਂ ਸਾਡਾ ਸਿੱਖ ਭਾਈਚਾਰਾ ਅਜਨਾਲੇ ਦੇ ਵਿੱਚ ਮਦਦ ਕਰਨੀ ਆ। ਰਾਜਸਥਾਨ ਤੋਂ, ਯੂਪੀ ਤੋਂ, ਹਰਿਆਣੇ ਤੋਂ, ਦਿੱਲੀ ਤੋਂ। ਕੱਲ ਅਸੀਂ ਪਿੰਡਾਂ ਦੇ ਵਿੱਚ ਸੀਗੇ ਤੇ ਰਾਜਸਥਾਨ ਦੇ ਸਿੰਘ ਮਿਲੇ ਸਾਨੂੰ, ਕਹਿੰਦੇ ਜੀ ਅਸੀਂ ਰਾਜਸਥਾਨ ਤੋਂ ਆਏ ਹਾਂ। ਹਰ ਪਾਸਿਓਂ ਸਾਡੀ ਬਾਂਹ ਫੜੀ ਗਈ ਔਰ ਅਸੀਂ ਥੋੜੇ ਜਿਹੇ ਸੁਖਾਲੇ ਹੋਏ। ਲੋਕਾਂ ਦੇ ਘਰੀਂ ਵਿਚਾਰਿਆਂ ਦੇ ਰਾਸ਼ਨ ਪਾਣੀ ਜਿਹੜਾ ਲੋਕਾਂ ਨੇ ਢੇਰ ਲਾਤੇ ਸਾਡੀਆਂ ਸੰਸਥਾਵਾਂ ਨੇ। ਇੱਕ ਦੌਰ, ਪਹਿਲਾ ਦੌਰ ਇਹ ਸੀਗਾ, ਸਭ ਤੋਂ ਪਹਿਲੀ ਜਿਹੜੀ ਸਿੱਖਿਆ ਸਿੱਖੀ ਕਿ ਜਦੋਂ ਇਦਾਂ ਦਾ ਕੋਈ ਵੀ ਦੌਰ ਆਉਂਦਾ, ਭੁਚਾਲ ਆ ਜਾਣ, ਹੜ੍ਹ ਆ ਜਾਣ, ਕੁਝ ਵੀ ਹੋ ਜੇ, ਸਭ ਤੋਂ ਪਹਿਲਾਂ ਬੰਦਿਆਂ ਨੂੰ ਬਚਾਉਣਾ ਉਹ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ। ਪਹਿਲਾ ਟਾਸਕ ਹੁੰਦਾ ਕਿ ਬੰਦੇ ਕਿੱਦਾਂ ਬਚਾਏ ਜਾਣ, ਜਿਹੜੇ ਫਸ ਗਏ ਇਹਨਾਂ ਨੂੰ ਕਿੱਦਾਂ ਕੱਢਿਆ ਜਾਵੇ। ਔਰ ਅਸੀਂ ਕਾਮਯਾਬ ਹੋਏ ਪੂਰੇ ਪੰਜਾਬ ਦੇ ਵਿੱਚ ਹੀ, ਪੂਰੇ ਪੰਜਾਬ ਦੇ ਵਿੱਚ ਹੀ ਕਾਮਯਾਬ ਹੋਏ, ਅਜਨਾਲੇ 'ਚ ਵੀ ਕਾਮਯਾਬ ਹੋਏ। ਦੂਜਾ ਦੌਰ ਸੀਗਾ ਕਿ ਹੁਣ ਹਰ ਇੱਕ ਤੱਕ ਰੋਟੀ ਪਾਣੀ ਪਹੁੰਚਾਇਆ ਜਾਵੇ, ਉਹ ਬਚ ਜਾਣ, ਉਹ ਵੀ ਉਹਨਾਂ ਤੱਕ ਪਹੁੰਚਾਇਆ ਗਿਆ। ਤੀਜਾ ਦੌਰ ਸੀਗਾ ਕਿ ਜਿਹੜੇ ਸਾਡੇ ਪਸ਼ੂ ਜਾਨਵਰ ਬੇਜ਼ਬਾਨੇ, ਸਰ ਅਸੀਂ ਤਾਂ ਪਾਣੀ 'ਚ ਫਸ ਕੇ ਚੀਕਾਂ ਮਾਰਦੇ ਸੀਗੇ, ਪਰ ਸਾਡੇ ਮੱਝਾਂ, ਗਾਈਆਂ, ਸਾਡੇ ਪਸ਼ੂ ਵਿਚਾਰੇ, ਉਹਨਾਂ ਦਾ ਦੇਖਣ ਵਾਲਾ ਸੀਗਾ। ਮੈਂ ਕੱਲ ਪਰਸੋਂ ਜਾ ਰਿਹਾ ਸੀ ਨਿਸੋਕੇ ਸਿੰਘੋਕੇ ਤੇ ਪਛੀਏ ਤੇ ਬਾਹਰ ਇੱਕ ਸਰਦਾਰ ਜੀ ਦਾ ਡੇਰਾ, ਸ਼ਾਇਦ ਹਰਭਜਨ ਸਿੰਘ ਉਹਨਾਂ ਦਾ ਨਾਮ ਹੈ, ਉਹਨਾਂ ਦਾ ਬੇਟਾ ਫੌਜ 'ਚ ਹੈ। ਤੇ ਮੈਨੂੰ ਆਪਣਾ ਘਰ ਦਿਖਾਉਣ ਲੈ ਗਏ ਤੇ ਉਹ ਕਹਿੰਦੇ ਜੀ ਮੇਰੇ ਡੰਗਰ, ਤੁਸੀਂ ਡੰਗਰ ਦੇਖੋ ਮੇਰੇ, ਇੱਥੇ ਆਏ ਹੋਣਗੇ ਕਾਬਲ ਸਿੰਘ ਸਰਪੰਚ ਹੋਣੀ, ਉਹ ਮੇਰੇ ਨਾਲ ਸੀਗੇ। ਕਹਿੰਦੇ ਸਾਡੇ ਡੰਗਰ ਵੇਖੋ। ਤੇ ਮੈਂ ਕਿਹਾ ਡੰਗਰ ਬਚ ਕਿੱਦਾਂ ਗਏ? ਉਹ ਕਹਿੰਦੇ ਜੀ ਜਦੋਂ ਪਾਣੀ 10-10 ਫੁੱਟ ਹੋ ਗਿਆ ਤੇ ਕਹਿੰਦੇ ਅਸੀਂ ਡੰਗਰਾਂ ਦੇ ਸੰਗਲ ਲਾਹਤੇ ਤੇ 3 ਦਿਨ ਡੰਗਰ ਘਰ ਦੇ ਵਿੱਚ, ਬਾਹਰਲਾ ਦਰਵਾਜ਼ਾ ਲਾਤਾ ਕਿ ਡੰਗਰ ਕੋਈ ਬਾਹਰ ਨਾ ਚੱਲ ਜੇ। 3 ਦਿਨ ਕਹਿੰਦਾ ਪਾਣੀ 'ਚ ਹੀ ਤਰਦੇ ਰਹੇ ਡੰਗਰ, 3 ਦਿਨ। ਉਹ ਡੰਗਰ ਵਿਚਾਰੇ ਇੰਨੇ ਇੰਨੇ ਹੋਏ ਵਿਚਾਰੇ ਬਹੁਤ, ਉਹਨਾਂ ਨੂੰ ਕੱਲ ਵੀ ਫੀਡ ਫਾਡ ਪਹੁੰਚਾਈ ਅਸੀਂ। ਉਹ ਕਹਿੰਦੇ ਇਹ 3 ਦਿਨ ਪਾਣੀ 'ਚ ਹੀ ਰਹੇ ਆ, ਰੁੜ੍ਹ ਨਹੀਂ ਗਏ ਕਿਉਂਕਿ ਅਸੀਂ ਬੂਹਾ ਮਾਰਿਆ ਸੀਗਾ ਤੇ ਕੰਧਾਂ ਤੋਂ ਉੱਪਰ ਨਹੀਂ ਗਏ। ਤੁਸੀਂ ਦੇਖ ਲਓ ਕਿ ਵਿਚਾਰੇ ਬੇਜ਼ਬਾਨੇ ਜਾਨਵਰ ਜਿਹੜੇ ਆ, ਇਹਨਾਂ ਦੀ ਵੀ ਸਾਡੇ ਸਿੱਖ ਭਾਈਚਾਰੇ ਨੇ ਇੰਨੀ ਮਦਦ ਕੀਤੀ ਆ।
ਕਿਆ ਬਾਤ ਹੈ ਯਾਰ, ਹਰਿਆਣੇ ਤੋਂ ਲੋਕ ਤੂੜੀ ਲਈ ਆਉਂਦੇ ਆ, ਅਚਾਰ ਲਈ ਆਉਂਦੇ ਆ, ਫੀਡ ਲਈ ਆਉਂਦੇ ਆ, ਚੌਕਰ ਲਈ ਆਉਂਦੇ ਆ, ਪਤਾ ਨਹੀਂ ਕੀ ਕੀ ਲਈ ਆਉਂਦੇ। ਕਈ ਤੇ ਹਰਿਆ ਚਾਰਾ ਲਈ ਆਉਂਦੇ ਆ। ਉੱਥੇ ਆ ਕੇ ਉਹਨਾਂ ਨੇ ਮਸ਼ੀਨਾਂ ਲਾਈਆਂ, ਕੁਤਰ ਕੁਤਰ ਕੇ ਲੋਕਾਂ ਨੂੰ ਦੇਈ ਜਾਂਦੇ ਆ। ਸਰ, ਮੈਂ ਪਹਿਲੇ ਦਿਨ ਕਿਹਾ ਸੀ ਕਿ ਇਹ ਇਤਿਹਾਸ ਬਣੂਗਾ ਕਿ ਪੰਜਾਬ ਨੇ ਹੀ ਪੰਜਾਬ ਨੂੰ ਬਚਾਇਆ। ਇਹ ਤੁਸੀਂ ਨੋਟ ਰੱਖਿਓ ਮੇਰੀ ਗੱਲ ਦੇ ਅਰਥ ਜਿਹੜੇ ਆ। ਪੰਜਾਬ ਨੂੰ ਪੰਜਾਬ ਹੀ ਬਚਾ ਸਕਦਾ ਸਰ। ਸਰਕਾਰਾਂ ਮਦਦ ਕਰ ਸਕਦੀਆਂ, ਉਹ ਕਰਨਗੀਆਂ, ਆਪਣਾ ਕੰਮ ਕਰਨਗੀਆਂ, ਪਰ ਪੰਜਾਬ ਨੂੰ ਪੰਜਾਬ ਨੇ ਹੀ ਬਚਾਇਆ ਔਰ ਪੰਜਾਬ ਹੀ ਬਚਾਊਗਾ। ਪੰਜਾਬੀ ਬਚਾਉਣਗੇ ਆਪਣੇ ਪੰਜਾਬ ਨੂੰ, ਹੋਰ ਨਹੀਂ ਕੋਈ ਦੁਨੀਆ ਦੀ ਤਾਕਤ ਬਚਾ ਸਕਦੀ।
ਬੋਲੇ ਸੋ ਨਿਹਾਲ।
ਇਹ ਆ ਕਿ ਮੈਂ ਇੱਕ ਲੜਕੀ ਡੇਰਿਆਂ ਤੋਂ ਦੇਖਣ ਡਿਆ ਤੇ ਉਹ ਲੁਧਿਆਣੇ ਤੋਂ ਆਈ ਸ਼ਾਇਦ, ਸਾਡੇ ਉੱਥੇ ਕਿਤੇ ਅਜਨਾਲੇ ਦੀ ਰਿਸ਼ਤੇਦਾਰੀ ਆ। ਉਹ ਮੈਨੂੰ ਕਹਿੰਦੀ ਜੀ ਕਿ ਸਿਆਸੀ ਬੰਦੇ ਇਦਾਂ ਕਹਿੰਦੇ ਆ। ਕੁਝ ਕਹਿਣਾ, ਮੈਂ ਕਹਿੰਦਾ ਕਿ ਤੁਸੀਂ ਕਾਂਗਰਸੀ ਬਣ ਜਾਇਓ, ਅਕਾਲੀ ਬਣ ਜਾਇਓ, ਬੀਜੇਪੀ ਵਾਲੇ ਬਣ ਜਾਇਓ, ਆਪ ਵਾਲੇ ਬਣ ਜਾਇਓ, ਕਾਮਰੇਡ ਬਣ ਜਾਇਓ, ਕੋਈ ਗੱਲ ਨਹੀਂ, ਬਣ ਜਾਓ ਜੋ ਬਣਨਾ, ਪਰ ਸਰ ਇੱਕ ਵਾਰ ਪੰਜਾਬ ਦੇ ਪੁੱਤ ਤੇ ਬਣੋ। ਇੱਕ ਵਾਰ ਬਾਕੀ ਚੀਜ਼ਾਂ ਛੱਡ ਕੇ ਪੰਜਾਬ ਦੇ ਪੁੱਤ ਬਣਨਾ ਸਰ, ਪੰਜਾਬ ਦੇ ਪੁੱਤ ਬਣਨਾ। ਪੰਜਾਬ ਨੂੰ ਵੀ ਪਤਾ ਲੱਗੇ ਕਿ ਮੇਰੇ ਪੁੱਤ ਜਿੰਦੇ ਆ। ਪੰਜਾਬ ਨੂੰ ਇਹ ਅਹਿਸਾਸ ਨਾ ਹੋਵੇ ਕਿ ਵੋਟਾਂ ਵਾਲੇ ਜਿੰਦੇ ਆ। ਪੰਜਾਬ ਸਮਝੇ ਕਿ ਮੇਰੇ ਪੁੱਤਰ ਜਿੰਦੇ ਆ।